YOUNG FARMER channel ਨੂੰ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਆਪਣੇ ਚੈਨਲ ਤੇ first vlog ਲੈ ਕੇ ਆਏ ਆ। ਆਪਣਾ first vlog ਆ ਚੈਨਲ ਤੇ। ਤੇ ਆਪਾਂ ਹੁਣ ਘਰੋਂ ਚੱਲੇ ਆਂ ਬਾਈ। ਕਿੱਥੇ ਚੱਲੇ ਆਂ, ਕੀ ਕਰਨ ਚੱਲੇ ਆਂ, ਇਹ ਤੁਹਾਨੂੰ ਬਾਅਦ ਚ ਦੱਸਦੇ ਆਂ। ਕਿਸਾਨ ਭਰਾਵਾਂ ਦੇ ਲਈ ਤੇ ਬੇਰੁਜ਼ਗਾਰ ਨੌਜਵਾਨਾਂ ਦੇ ਲਈ ਇਹ ਵੀਡੀਓ ਆ ਜਿਹੜੀ ਜਾਣਕਾਰੀ ਵਾਲੀ ਹੋਊਗੀ। ਜਿੱਥੇ ਆਪਾਂ ਚੱਲੇ ਆਂ ਹਨਾ, ਉੱਥੇ ਕਿਸਾਨ ਭਰਾਵਾਂ ਲਈ ਕੀ ਕੀ ਸਕੀਮਾਂ ਨੇ, ਕਿਵੇਂ ਲੋਨ ਦਿੱਤਾ ਜਾਂਦਾ, ਕਿਹੜੇ ਕੰਮ ਲਈ ਲੋਨ ਦਿੱਤਾ ਜਾਂਦਾ ਤੇ ਕਿੰਨਾ ਲੋਨ ਦਿੱਤਾ ਜਾਂਦਾ, ਕਿਵੇਂ ਟ੍ਰੇਨਿੰਗ ਹੁੰਦੀ ਆ, ਸਾਰਾ ਕੁਝ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਆਪਾਂ ਪਿੰਡੋਂ ਚੱਲੇ ਆ ਹੁਣ। ਜਦੋਂ ਤੁਰੇ ਸੀਗੇ ਉਦੋਂ ਕਣੀਆਂ ਪੈਣੀਆਂ ਜਿਹੜੀਆਂ ਸਟਾਰਟ ਹੋ ਗਈਆਂ ਸੀ। ਆ ਤੁਸੀਂ ਦੇਖ ਲਓ, ਸ਼ਰਟ ਭਿੱਜ ਗਈ ਸੀਗੀ ਹਨਾ। ਤੇ ਇਹ ਆਪਣਾ ਪਿੰਡ ਆ ਭਲਾਈਆਣਾ, ਪਿੰਡੋਂ ਆਪਾਂ ਹੁਣ ਚੱਲੇ ਆ। ਇੱਧਰ ਆਪਾਂ ਜੀਟੀ ਰੋਡ ਤੇ ਚੜ੍ਹ ਗਏ ਆ ਬਈ, ਬਠਿੰਡਾ ਮੁਕਤਸਰ ਜੀਟੀ ਰੋਡ ਤੇ। ਇਹ ਆਪਣਾ ਸਰਕਾਰੀ ਪਾਰਕ ਆ ਗਿਆ ਪਿੰਡ ਦਾ। ਅੱਗੇ ਆਊਗੀ ਭਲਾਈਆਣੇ ਦੀ ਮਾਰਕੀਟ। ਇੱਥੋਂ ਬਾਈ ਜੀ ਸ਼ੁਰੂ ਹੋ ਜਾਂਦੀ ਹੈ ਭਲਾਈਆਣੇ ਦੀ ਮਾਰਕੀਟ। ਜਿਹੜੇ ਨੇੜੇ ਵਾਲੇ ਭਰਾ ਜਾਣਦੇ ਆ ਨਾ, ਪਿੰਡ ਆਪਣਾ ਬਹੁਤ ਵੱਡਾ ਹੈਗਾ, ਆਬਾਦੀ ਦੇ ਪੱਖੋਂ ਵੀ ਮਾਰਕੀਟ ਵੀ ਬਹੁਤ ਵੱਡੀ ਆ। ਜਿੰਨੇ ਨੇੜਲੇ ਪਿੰਡ ਹੈਗੇ ਸਾਰੇ ਪਿੰਡਾਂ ਨੂੰ ਆਪਣਾ ਪਿੰਡ ਆ ਜਿਹੜਾ ਮੇਨ ਪੈਂਦਾ ਹੈਗਾ। ਇੱਥੇ ਬੱਸਾਂ ਵੀ ਰੁਕਦੀਆਂ ਨੇ ਬਠਿੰਡਾ ਮੁਕਤਸਰ ਰੋਡ। ਆਪਾਂ ਬੱਸ ਸਟੈਂਡ ਲੰਘ ਚੁੱਕੇ ਆ। ਹਰ ਜਿਹੜੀ ਜ਼ਰੂਰਤ ਵਾਲੀ ਚੀਜ਼ ਆ ਬਈ ਉਹ ਮਿਲਦੀ ਆ, ਛੇਤੀ ਕਿਤੇ ਸ਼ਹਿਰ ਜਾਣ ਦੀ ਲੋੜ ਨਹੀਂ ਪੈਂਦੀ। ਐਸ ਬੀ ਆਈ ਬੈਂਕ ਵੀ ਆਪਣੇ ਪਿੰਡ ਦੇ ਵਿੱਚ। ਤੇ ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਆ ਹਨਾ, ਨਾਲ ਦੇ ਪਿੰਡਾਂ ਤੋਂ ਆਪਾਂ ਲੰਘ ਕੇ ਕਿੱਥੇ ਚੱਲੇ ਆ ਦੱਸਦੇ ਆ ਤੁਹਾਨੂੰ। ਹੁਣ ਆਪਾਂ ਸਾਹਿਬ ਚੰਦ ਪਿੰਡ ਨੂੰ ਜਾ ਰਹੇ ਆ। ਇੱਥੋਂ ਬਈ ਆਪਣੇ ਏਰੀਏ ਦੇ ਵਿੱਚ ਜਿਹੜੀ ਪਰਮਲ ਝੋਨੇ ਦੀ ਲਵਾਈ ਆ ਲਗਭਗ ਮੁਕੰਮਲ ਹੋ ਚੁੱਕੀ ਆ। ਕਿਸਾਨ ਆ ਜਿਹੜੇ ਉਹ ਬਾਸਮਤੀ ਦੀਆਂ ਤਿਆਰੀਆਂ ਕਰ ਰਹੇ ਆ। ਕੋਟ ਭਾਈ ਪਿੰਡ ਆਪਾਂ ਹੁਣ ਪਹੁੰਚ ਚੁੱਕੇ ਆ। ਤੁਸੀਂ ਦੇਖਿਆ ਕੋਟ ਭਾਈ ਪਿੰਡ ਇਹ, ਤੇ ਆ ਛੱਪੜ ਕੋਲ ਦੀ ਲੰਘਿਆ, ਹੁਣ ਛੱਪੜ ਦੀ ਸਫਾਈ ਹੋਣ ਵਾਲੀ ਆ, ਤੁਸੀਂ ਦੇਖ ਰਹੇ ਹੋ ਹਨਾ। ਕੋਟ ਭਾਈ ਪਿੰਡ ਵੀ ਆਪਣੇ ਭਲਾਈਆਂ ਨੂੰ ਬਹੁਤ ਵੱਡਾ। ਤੇ ਹੁਣ ਆਪਾਂ ਇੱਧਰ ਪਹੁੰਚ ਚੁੱਕੇ ਹਾਂ ਬਾਈ ਗਿੱਦੜਬਾਹਾ ਸ਼ਹਿਰ ਦੇ ਵਿੱਚ। ਜਿਹੜਾ ਇੱਧਰਲਾ ਲੰਬੀ ਵਾਲਾ ਦਰਵਾਜ਼ਾ ਹੈਗਾ, ਲੰਬੀ ਵਾਲੇ ਫਾਟਕਾਂ ਨੂੰ ਆਪਾਂ ਜਾਣਾ। ਉਸ ਤੋਂ ਅੱਗੇ ਲਾਲ ਬਾਈ ਤੇ ਅਵਲ ਖਰਾਣਾ। ਅਵਲ ਖਰਾਣੇ ਚੱਲੇ ਆ ਬਈ ਆਪਾਂ। ਕੀ ਕਰਨ ਚੱਲੇ ਆ ਉਹ ਵੀ ਆਜੋ ਅੱਗੇ ਦੱਸਦੇ ਆ। ਜਿਹੜੇ ਭਰਾ ਜਾਣਦੇ ਆ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਊਗਾ ਵੀ ਅਵਲ ਖਰਾਣੇ ਕੀ ਹੁੰਦਾ, ਕਾਹਦੀ ਟ੍ਰੇਨਿੰਗ ਹੁੰਦੀ ਆ। ਤੇ ਲਓ ਹੁਣ ਆਪਾਂ ਇੱਧਰੋਂ ਲਾਲ ਬਾਈ ਨੂੰ ਹੁਣ ਚੱਲੇ ਆ। ਲਾਲ ਬਾਈ ਪਿੰਡ ਹੈਗਾ ਜਿਹੜਾ ਗਿੱਦੜਬਾਹੇ ਤੋਂ ਅੱਗੇ ਜਾਂਦੇ ਆਪਾਂ ਚੰਨੂ ਨੂੰ, ਪਹਿਲਾ ਪਿੰਡ ਆਉਂਦਾ ਬਾਈ ਲਾਲ ਬਾਈ। ਤੇ ਲਾਲ ਬਾਈ ਤੋਂ ਇੱਥੋਂ ਅਵਲ ਖਰਾਣੇ ਨੂੰ ਆ ਰੋਡ ਸਿੱਧੀ ਜਾਂਦੀ ਆ। ਇੱਥੋਂ ਛੇ ਕੁ ਕਿਲੋਮੀਟਰ ਹੈਗਾ ਲਾਲ ਬਾਈ ਤੋਂ ਅਵਲ ਖਰਾਣਾ। ਤੇ ਆਪਾਂ ਭਲਾਈਆਂ ਨੂੰ ਚੱਲ ਕੇ ਘੰਟੇ 'ਚ ਅਵਲ ਖਰਾਣੇ ਪਹੁੰਚ ਜਾਂਦੇ ਆ ਜੇ ਆਰਾਮ ਨਾਲ ਆਈਏ ਆ। ਬਾਬਾ ਬੱਕਰੀਆਂ ਲਈ ਫਿਰਦਾ ਸੀਗਾ, ਤੁਸੀਂ ਦੇਖ ਲਓ ਹਨਾ। ਤੇ ਹੁਣ ਆਪਾਂ ਅਵਲ ਖਰਾਣੇ ਪਿੰਡ ਦੇ ਵਿੱਚ ਐਂਟਰ ਕਰ ਚੁੱਕੇ ਆ। ਅਵਲ ਖਰਾਣਾ ਪਿੰਡ ਆ ਬਾਈ ਜੀ ਤਗੜੇ ਸਰਦਾਰਾਂ ਦਾ ਪਿੰਡ ਆ ਸ਼ੁਰੂ ਤੋਂ ਹੀ। ਜਿਹੜੇ ਇੱਥੇ ਰਹਿਣ ਵਾਲੇ ਲੋਕ ਹੈਗੇ ਆ ਚੰਗੇ, ਚੰਗੀਆਂ ਜ਼ਮੀਨਾਂ ਲੋਕਾਂ ਕੋਲੇ, ਬਹੁਤ ਘਰਾਂ ਦੇ ਕੋਲੇ ਚੰਗੀਆਂ ਜ਼ਮੀਨਾਂ। ਜਿਵੇਂ ਬਾਬੂ ਰਾਜਬਲੀ ਨੇ ਵੀ ਕਿਹਾ ਵੀ ਮੜਕ ਵਾਲੇ ਬਾਹਲੇ ਵਿੱਚ ਅਵਲ ਖਰਾਣੇ ਦੇ। ਤੇ ਆਹ ਰੋਡ ਆ ਜਿਹੜਾ ਹੁਣ ਅੱਗੇ ਡੱਬ ਵਾਲੀ ਵਾਲੇ ਰੋਡ ਤੇ ਚੜੂਗਾ, ਮਲੋਟ ਡੱਬ ਵਾਲੀ ਰੋਡ। ਇੱਥੇ ਆ ਗਿਆ ਭੀੜੀ ਜਿਹੀ ਸੜਕ ਆ, ਤੁਸੀਂ ਦੇਖ ਲਓ ਹਨਾ। ਇੱਕਦਮ ਜਿਹੜਾ ਡੱਬ ਵਾਲੀ ਵਾਲਾ ਰੋਡ ਆ ਗਿਆ ਸਾਹਮਣੇ, ਫਲਾਈਓਵਰ ਬਣਿਆ ਇੱਥੇ।
ਤੇ ਇੱਥੋਂ ਆਪਾਂ ਮੁੜਾਂਗੇ ਖੱਬੇ। ਜਿਹੜੇ ਭਰਾ ਨੇ ਕਿਸੇ ਨੇ ਅਵਲ ਖੁਰਾਣੇ ਆਉਣਾ ਹੈਗਾ, ਉਹ ਵੀ ਤੁਸੀਂ ਦੇਖ ਲਿਓ ਹਨਾ। ਇੱਥੋਂ ਆਪਾਂ ਜਿਹੜਾ ਮਲੋਟ ਡੱਬ ਵਾਲੀ ਰੋਡ ਤੇ ਚੜ੍ਹ ਚੁੱਕੇ ਆ ਤੇ ਆਪਾਂ ਚੱਲੇ ਆਂ ਬਾਈ ਜੀ dairy ਫਾਰਮਿੰਗ ਦੀ ਟ੍ਰੇਨਿੰਗ ਤੇ। ਅਵਲ ਖੁਰਾਣੇ ਜਿਹੜਾ dairy ਫਾਰਮਿੰਗ ਦਾ ਸੈਂਟਰ ਬਣਿਆ ਹੈਗਾ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਆ। ਤੇ ਇੱਥੋਂ ਪੁਲ ਦੇ ਥੱਲੇ ਦੀ ਆਪਾਂ ਮੁੜਾਂਗੇ ਸੱਜੇ ਮੁੜ ਕੇ ਤੇ ਸਿੱਧਾ ਜਿਹੜਾ ਅੱਗੇ ਹੈਗਾ ਰੋਡ ਤੁਸੀਂ ਦੇਖ ਰਹੇ ਹੋ, ਇੱਥੋਂ ਆਪਾਂ ਕ੍ਰੋਸ ਕਰਨਾ ਰੋਡ ਧਿਆਨ ਨਾਲ ਤੇ ਆ ਜਾਓ। ਇੱਧਰ ਬਾਈ ਜੀ ਹੈਗਾ ਤਪਾ ਖੇੜੇ ਵਾਲਾ ਰੋਡ ਵੱਜਦਾ ਇਹ, ਤੇ ਆਪਾਂ ਹੁਣ ਰੋਡ ਤੇ ਚੜ੍ਹ ਚੁੱਕੇ ਆ। ਇੱਥੋਂ ਬਸ ਦੋ ਕਿਲੋਮੀਟਰ, ਡੇਢ ਦੋ ਕਿਲੋਮੀਟਰ ਹੋਊਗਾ ਜਿਹੜਾ ਸੈਂਟਰ ਆ ਜਿੱਥੇ ਆਪਾਂ ਜਾਣਾ ਹੈਗਾ। ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਜਿਹੜੇ dairy ਫਾਰਮਿੰਗ ਕਿਸਾਨ ਕਰਦੇ ਆ, ਉਹ ਲੋਨ ਲੈਣਾ ਚਾਹੁੰਦੇ ਆ, ਕਿਵੇਂ ਉੱਥੇ ਟ੍ਰੇਨਿੰਗ ਹੁੰਦੀ ਆ, ਕੀ ਕੀ ਸਕੀਮਾਂ ਜਿਹੜੀਆਂ dairy ਦੇ ਲਈ, dairy ਕਿਸਾਨਾਂ ਦੇ ਲਈ ਪੰਜਾਬ dairy ਵਿਕਾਸ ਵਿਭਾਗ ਵੱਲੋਂ ਚਲਾਈਆਂ ਜਾਂਦੀਆਂ। ਤੇ ਆਹ ਦੁਕਾਨ ਆ ਗਈ ਬਾਈ ਜੀ, ਇੱਥੇ ਆਪਾਂ ਖੜ੍ਹਦੇ ਹੁੰਦੇ ਆ। ਇੱਕ ਹਫ਼ਤਾ ਹੋ ਗਿਆ ਆਪਾਂ ਨੂੰ ਆਉਂਦਿਆਂ ਨੂੰ। ਇੱਥੋਂ ਲੈ ਕੇ ਲਾਹੌਰੀ ਨਿੰਬੂ ਪਾਣੀ ਪੀ ਕੇ, ਬੋਤਲ ਛੋਟੀ ਜਿਹੀ ਹੈਗੀ ਆ ਇਹ, ਤੇ ਆਪਾਂ ਅੱਗੇ ਚੱਲੇ ਆ। ਇੱਕ ਪਾਣੀ ਵਾਲੀ ਬੋਤਲ ਲੈ ਕੇ ਸਕੂਟਰੀ 'ਚ ਰੱਖ ਲਈ, ਉੱਥੇ ਲੋੜ ਪੈਂਦੀ ਆ ਹਨਾ। ਤੇ ਹੁਣ ਆਪਾਂ ਜਿਹੜਾ ਸੈਂਟਰ ਵੱਲ ਨੂੰ ਜਾ ਰਹੇ ਆ। ਇੱਧਰਲੀ ਸੜਕ ਜਾਂਦੀ ਹੈ ਦਿਉਣ ਖੇੜੇ ਨੂੰ ਤੇ ਆਪਾਂ ਚੱਲੇ ਆ ਤਪੇ ਖੇੜੇ ਵਾਲੇ ਰੋਡ। ਇੱਥੋਂ ਬਸ ਨੇੜੇ ਰਹਿ ਗਿਆ ਸੈਂਟਰ। ਜਿਹੜੇ ਭਰਾ ਪਹਿਲੀ ਵਾਰ ਆਉਂਦੇ ਉਹਨਾਂ ਨੂੰ ਭੁਲੇਖਾ ਬਹੁਤ ਲੱਗਦਾ, ਕਿਉਂਕਿ ਇੱਥੇ ਦੋ ਤਿੰਨ ਸੰਸਥਾਵਾਂ ਬਣੀਆਂ ਹੈਗੀਆਂ ਹਨਾ, ਭੁਲੇਖਾ ਖਾ ਜਾਂਦਾ ਪਹਿਲੀ ਵਾਰੀ ਆਇਆ ਬੰਦਾ। ਤੇ ਤੁਸੀਂ ਵੀ ਭੁਲੇਖਾ ਨਾ ਖਾ ਜਾਓ, ਜਿਹਨੇ ਆਉਣਾ ਹੈਗਾ ਤੁਹਾਨੂੰ ਦੱਸਦੇ ਆ। ਸਾਹਮਣੇ ਜਿਹੜੀ ਖੱਬੇ ਹੱਥ ਇੱਕ ਬਿਲਡਿੰਗ ਆਊਗੀ, ਉਹ ਬਾਈ ਜੀ dairy ਫਾਰਮਿੰਗ ਸੈਂਟਰ ਦੀ ਨਹੀਂ, dairy ਫਾਰਮਿੰਗ ਸੈਂਟਰ ਹੈਗਾ ਜਿਹੜਾ ਤਪਾ ਰੋਡ ਤੇ। ਜਦੋਂ ਆਪਾਂ ਤਪੇ ਖੇੜੇ ਰੋਡ ਤੇ ਜਾਂਦੇ ਹਾਂ ਅਵਲ ਖੁਰਾਣੇ ਤੋਂ, ਤਾਂ ਸੱਜੇ ਹੱਥ ਆਉਂਦਾ ਹੈਗਾ। ਤੁਹਾਨੂੰ ਬੋਰਡ ਦਿਖਾਵਾਂਗੇ ਉਹਦਾ ਹਨਾ। ਇਹ ਤਪੇ ਖੇੜੇ ਵਾਲਾ ਰੋਡ ਆ ਬਈ, ਇੱਥੋਂ ਦੋ ਕਿਲੋਮੀਟਰ ਹੋਊਗਾ ਤਪਾ ਖੇੜਾ। ਤੇ ਆਪਾਂ ਜਾਣਾ ਹੈਗਾ dairy ਫਾਰਮਿੰਗ ਟ੍ਰੇਨਿੰਗ ਸੈਂਟਰ ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਕਿਵੇਂ ਕਿਵੇਂ ਟ੍ਰੇਨਿੰਗ ਹੁੰਦੀ ਆ। ਜਿਹੜੇ ਆਪਣੇ ਮਾਲਵੇ ਏਰੀਏ ਦੇ ਕਿਸਾਨ ਹੈਗੇ ਆ, ਪਸ਼ੂ ਪਾਲਣ ਕਰਦੇ ਆ, ਉਹਨਾਂ ਲਈ ਬਹੁਤ ਵਧੀਆ ਇਹ ਸੈਂਟਰ ਹੈਗਾ। ਇੱਥੇ ਦੋ ਹਫ਼ਤਿਆਂ ਦੀ, ਇੱਕ ਮਹੀਨੇ ਦੀ ਜਿਹੜੀ ਟ੍ਰੇਨਿੰਗ ਹੈਗੀ ਆ, ਉਹ dairy ਕਿਸਾਨਾਂ ਨੂੰ ਦਿੱਤੀ ਜਾਂਦੀ ਆ। ਜਿਹੜੀ ਮੁੱਢਲੀ ਟ੍ਰੇਨਿੰਗ ਆ ਉਹ ਦੋ ਹਫ਼ਤਿਆਂ ਦੀ ਹੁੰਦੀ ਆ। ਜਿਹੜੇ ਕਿਸੇ ਨੇ ਬਈ ਏ ਆਈ ਕਰਨੀ ਸਿੱਖਣੀ ਆ ਹਨਾ, ਤਾਂ ਉਹ ਮਹੀਨੇ ਦੀ ਟ੍ਰੇਨਿੰਗ ਵੀ ਹੁੰਦੀ ਆ। ਅਲੱਗ-ਅਲੱਗ ਹੁੰਦੀਆਂ ਸਕੀਮਾਂ, ਜਿਵੇਂ ਜਿਵੇਂ ਕਿਸੇ ਨੇ ਟ੍ਰੇਨਿੰਗ ਲੈਣੀ ਆ ਉਹ ਆਪਦੇ ਹਿਸਾਬ ਨਾਲ ਲੈ ਸਕਦਾ। ਇਹਦੀ ਥੋੜ੍ਹੀ ਬਹੁਤ ਫੀਸ ਹੁੰਦੀ ਆ। ਜਿਹੜੀ ਆਪਾਂ ਟ੍ਰੇਨਿੰਗ ਕਰ ਰਹੇ ਹਾਂ ਦੋ ਹਫ਼ਤਿਆਂ ਵਾਲੀ, ਇਹਦੀ ਗਿਆਰਾਂ ਸੌ ਫੀਸ ਆ ਬਈ, ਟੋਟਲ ਗਿਆਰਾਂ ਸੌ ਫੀਸ ਹੈ ਇਹਦੀ। ਇੱਥੇ ਸਰਟੀਫਿਕੇਟ ਆ ਜਿਹੜਾ ਸਰਕਾਰੀ ਬਣਾ ਕੇ ਦਿੱਤਾ ਜਾਂਦਾ। ਤੇ ਆਪਾਂ ਆ ਗਏ ਹਾਂ dairy ਫਾਰਮਿੰਗ ਦਾ ਜਿਹੜਾ ਸੈਂਟਰ ਹੈਗਾ, ਇਹਦਾ ਪੂਰਾ ਨਾਂ ਤੁਹਾਨੂੰ ਦੱਸਦੇ ਹਾਂ ਹਨਾ, ਸਰਵ ਪੱਖੀ ਕਿਸਾਨ ਸਿਖਲਾਈ ਕੇਂਦਰ ਅਵਲ ਖੁਰਾਣਾ। ਇਹ ਪੰਜਾਬ ਸਰਕਾਰ ਵੱਲੋਂ ਚਲਾਇਆ ਜਾਂਦਾ, ਪੰਜਾਬ ਸਰਕਾਰ ਦੇ ਅੰਡਰ ਆ। dairy ਵਿਕਾਸ ਵਿਭਾਗ ਵੱਲੋਂ ਇੱਥੇ ਜਿਹੜੀਆਂ ਟ੍ਰੇਨਿੰਗ ਕਰਵਾਈਆਂ ਜਾਂਦੀਆਂ ਤੇ ਸਕੀਮਾਂ ਬਾਰੇ ਦੱਸਿਆ ਜਾਂਦਾ।
I F T C ਇਹ ਸੰਸਥਾ ਦਾ ਨਾਂ ਹੈਗਾ ਪੂਰਾ। ਆਹ ਗੇਟ ਤੁਸੀਂ ਦੇਖ ਲਓ, ਜਿਹਨੇ ਆਉਣਾ ਕਦੇ ਤੁਸੀਂ ਭੁਲੇਖਾ ਨਾ ਖਾਇਓ। I F T C ਇੱਥੇ ਬਾਈ ਜੀ ਟ੍ਰੇਨਿੰਗ ਦੇ ਕੇ dairy ਵਾਲੇ ਕਿਸਾਨਾਂ ਨੂੰ ਉਸ ਤੋਂ ਬਾਅਦ ਕੰਮ ਸ਼ੁਰੂ ਕਰਵਾ ਕੇ ਲੋਨ ਵੀ ਦਵਾਇਆ ਜਾਂਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਮਿਲਦੇ ਹਾਂ ਭਰਾਵਾਂ ਨੂੰ। ਮੈਂ ਅੱਜ ਤਿੰਨ ਦਿਨਾਂ ਬਾਅਦ ਆਇਆ, ਪਹਿਲਾਂ ਸਿਹਤ ਢਿੱਲੀ ਹੋ ਗਈ ਸੀ, ਦੋ ਛੁੱਟੀਆਂ ਹੋ ਗਈਆਂ ਸੀ ਤੇ ਅੱਜ ਵੀਰਵਾਰ ਨੂੰ ਆਇਆ ਸੀਗਾ ਮੈਂ ਲਾਸਟ ਵਾਰ। ਆਹ ਤੁਸੀਂ ਬਿਲਡਿੰਗ ਦੇਖ ਲਓ I F T C ਦੀ, ਇੱਥੇ ਆਪਣੀ ਟ੍ਰੇਨਿੰਗ ਹੁੰਦੀ ਆ। ਉਹ ਫਿਰਦੇ ਆਪਣੇ ਬੇਲੀ ਜਿਹੜੇ ਭਰਾ ਇੱਥੇ ਆਉਂਦੇ ਆ, ਪੰਜਾਹ ਸੱਠ ਦੇ ਕਰੀਬ ਇੱਥੇ ਬਈ ਐਤਕੀ ਜਿਹੜੇ ਟ੍ਰੇਨੀ ਹੈਗੇ ਆ, ਜਿਹਦੇ ਵਿੱਚ ਨੌਜਵਾਨ ਜ਼ਿਆਦੇ ਆ, ਪੰਜ ਛੇ ਬੀਬੀਆਂ ਭੈਣਾਂ ਵੀ ਹੈਗੀਆਂ। ਠੀਕ ਹੈ ਜੀ। ਇੱਥੇ ਜਿਹੜੀ ਸੁਬਾਹ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਕਲਾਸ ਲੱਗਦੀ ਆ। ਤੇ ਆ ਮੈਡਮ ਆ ਜਿਵੇਂ ਸਾਨੂੰ ਸਮਝਾਇਆ ਜਿਨ੍ਹਾਂ ਨੇ ਨਸਲ ਸੁਧਾਰ ਬਾਰੇ ਹੈ ਨਾ, ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ, ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ, ਕਿਵੇਂ ਵੈਕਸੀਨ ਲੱਗਦੀਆਂ। ਇਹਨਾਂ ਦਾ ਘੰਟੇ ਕੁ ਦਾ ਲੈਕਚਰ ਸੀਗਾ, ਬਹੁਤ ਵਧੀਆ ਜਾਣਕਾਰੀ ਇਹਨਾਂ ਨੇ ਦਿੱਤੀ। ਜਿਹੜੀਆਂ ਬਿਮਾਰੀਆਂ ਆਪਣੇ ਪਸ਼ੂਆਂ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਕਿਵੇਂ ਵੈਕਸੀਨ ਲਵਾਉਣੀ ਚਾਹੀਦੀ ਆ, ਕਿਹੜੀਆਂ ਕਿਹੜੀਆਂ ਵੈਕਸੀਨਾਂ ਹੁੰਦੀਆਂ, ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ। ਇਹ ਸਰ ਹੈਗੇ ਨੇ ਹਰਜਿੰਦਰ ਸਿੰਘ ਤੇ ਇਹਨਾਂ ਨੇ ਬਹੁਤ ਜ਼ਿਆਦਾ ਜਾਣਕਾਰੀ ਦਿੱਤੀ ਹੈਗੀ ਆ ਬਾਰੇ। ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਡਿਟੇਲ ਨਾਲ ਸਮਝਾਇਆ ਸੀਗਾ। ਤੇ ਅੱਜ ਦੇ ਲੈਕਚਰ 'ਚ ਜਿਹੜੀ ਦੁੱਧ ਦੀ ਮਾਰਕੀਟਿੰਗ ਬਾਰੇ ਹੈ ਨਾ, ਫੈਟ ਐਨ ਐਸ ਐਫ ਬਾਰੇ ਵੀ ਕਿਵੇਂ ਆਪਾਂ ਫਾਰਮੂਲਾ ਕੱਢਣਾ, ਕਿਵੇਂ ਆਪਣੀ ਲੁੱਟ ਹੋ ਰਹੀ ਹੈ ਡੇਅਰੀਆਂ 'ਤੇ, ਵੀ ਇੱਕ ਇੱਕ ਰੁਪਏ ਦਾ ਹਿਸਾਬ ਰੱਖਣਾ, ਇਹ ਸਾਨੂੰ ਸਮਝਾਇਆ ਗਿਆ। ਤੇ ਆਹ ਤੁਸੀਂ ਦੇਖ ਲਓ ਬਾਈ, ਜਿਹੜੀਆਂ dairy ਉੱਦਮ ਵਿਕਾਸ ਸਕੀਮ ਹੇਠ ਸਬਸਿਡੀਆਂ, ਜਿਹੜੀ ਜਨਰਲ ਜਾਤੀ ਲਈ ਪੱਚੀ ਪਰਸੈਂਟ ਆ, ਅਨੁਸੂਚਿਤ ਜਾਤੀ ਲਈ ਤੇਤੀ ਪੁਆਇੰਟ ਤਿੰਨ ਪਰਸੈਂਟ ਆ। ਜਿਵੇਂ ਤੁਸੀਂ ਦੋ ਤੋਂ ਲੈ ਕੇ ਦਸ ਦੁਧਾਰੂ ਪਸ਼ੂਆਂ ਦੀ ਜਿਹੜੀ ਯੂਨਿਟ ਹੈਗੀ ਆ ਉਹ ਲਗਾ ਸਕਦੇ ਹੋ, ਇਹਦੇ 'ਤੇ ਜਿਹੜੀ ਪੱਚੀ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਪੰਜ ਤੋਂ ਵੀਹ ਬੈੜੀਆਂ ਜਿਵੇਂ ਵੱਛੀਆਂ ਜਾਂ ਝੋਟੀਆਂ ਪਾਲਣੀਆਂ ਹੈ ਨਾ, ਅਤੇ ਅਲੱਗ-ਅਲੱਗ ਸਕੀਮਾਂ ਇੱਥੇ ਹੁੰਦੀਆਂ ਨੇ। ਇਹ ਸ਼ਰਮਾ ਜੀ ਨੇ ਜਿਹੜੇ ਸਾਰਾ ਟ੍ਰੇਨਿੰਗਾਂ ਦਾ ਦੇਖਦੇ ਨੇ ਹੈ ਨਾ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ। ਟ੍ਰੇਨਿੰਗ ਦਾ ਜਿਹੜਾ ਸਾਰਾ ਇੰਚਾਰਜ ਹੈਗੇ ਨੇ ਇਹ ਨੇ ਇੱਥੇ, ਅਤੇ ਆਪਣੇ ਨਾਲ ਦੇ ਇਹ ਭਰਾ ਹੈਗੇ ਨੇ ਜਿਹੜੇ ਇੱਥੇ ਟ੍ਰੇਨਿੰਗ ਕਰਨ ਆਉਂਦੇ ਨੇ। ਕੱਲ੍ਹ ਨੂੰ ਆਪਾਂ ਸਾਰਿਆਂ ਨਾਲ ਮੁਲਾਕਾਤ ਕਰਾਵਾਂਗੇ ਤੁਹਾਨੂੰ, ਕਿੱਥੇ ਕਿੱਥੋਂ ਆਉਂਦੇ ਨੇ, ਕਿਵੇਂ ਦੀ ਜਾਣਕਾਰੀ ਲੱਗੀ ਜਿਹੜੇ ਬਾਈ ਕਰਦੇ ਆ dairy ਬਾਰੇ ਹੈ ਨਾ। ਬਾਈ ਕਿਵੇਂ ਸਿੱਖਣ ਨੂੰ ਮਿਲਿਆ ਕੁਛ ਵਧੀਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਨਜ਼ਾਰੇ ਆਈ ਜਾਂਦੇ ਆ, ਜਾਈ ਜਾਂਦੇ ਆ, ਪਰ ਲਾਈਟ ਨਾ ਜਾਇਆ ਕਰੇ।
ਠੀਕ।
ਠੰਡਾ ਪਾਣੀ ਆ ਪੀਣ ਨੂੰ ਇੱਥੇ ਵਾਰੀ ਆਉਂਦੀ।
ਲਓ ਜੀ, ਟ੍ਰੇਨਿੰਗ ਦੀ ਹੋ ਗਈ ਸਮਾਪਤੀ ਤੇ ਚੱਲੇ ਆ ਸਾਰੇ। ਤੇ ਜਿਹੜੇ ਭਰਾ ਬਾਈ ਕਰਨਾ ਚਾਹੁੰਦੇ ਆ dairy ਦਾ ਕੰਮ ਆ, ਇੱਥੇ ਇੱਕ ਵਾਰੀ ਸਿਖਲਾਈ ਜ਼ਰੂਰ ਲਓ। ਜਦੋਂ ਤੁਸੀਂ ਸਿਖਲਾਈ ਕਰਦੇ ਹੋ, ਉਸ ਤੋਂ ਬਾਅਦ ਇੱਥੇ ਹੀ ਤੁਹਾਡੀ ਜਿਹੜੀ ਫਾਈਲ ਤਿਆਰ ਕੀਤੀ ਜਾਂਦੀ ਹੈ ਹੈ ਨਾ, ਫਾਈਲ ਤਿਆਰ ਕਰਕੇ ਫਿਰ ਤੁਸੀਂ ਅਪਲਾਈ ਕਰ ਸਕਦੇ ਹੋ। ਅਤੇ ਜਿੰਨਾ ਲੋਨ ਤੱਕ ਦਾ ਪ੍ਰੋਸੈਸ ਹੁੰਦਾ, ਇੱਥੇ ਬਹੁਤ ਵਧੀਆ ਹੈਲਪ ਕੀਤੀ ਜਾਂਦੀ ਆ। ਫ੍ਰੀ ਦੇ ਵਿੱਚ ਬਾਈ ਫਾਈਲ ਤਿਆਰ ਹੁੰਦੀ ਆ, ਜਿਹੜੀ ਸਬਸਿਡੀ ਹੈਗੀ ਉਹ ਵੀ ਦਵਾਈ ਜਾਂਦੀ ਆ। ਤੇ ਆਹ ਤੁਸੀਂ ਨੰਬਰ ਨੋਟ ਕਰ ਲਓ, ਜਿੱਥੋਂ ਜਿੱਥੋਂ ਭਰਾ ਦੇਖ ਰਹੇ ਆ, ਮੋਗਾ, ਪਟਿਆਲਾ, ਫਿਰੋਜ਼ਪੁਰ, ਬਠਿੰਡਾ, ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਡਾਇਰੈਕਟਰ ਹੈਗੇ ਨੇ ਉਹਨਾਂ ਦੇ ਨੰਬਰ ਦਿੱਤੇ ਹੋਏ ਨੇ। ਆਪਣੇ ਜ਼ਿਲ੍ਹੇ ਦੇ ਹਿਸਾਬ ਨਾਲ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਜਿਹੜੀ dairy ਟ੍ਰੇਨਿੰਗ ਬਾਰੇ ਆਪਦੇ ਨਾਮ ਲਿਖਵਾ ਸਕਦੇ ਹੋ। ਇੱਥੇ ਜਿਹੜੇ ਬਹੁਤ ਦੂਰੋਂ ਦੂਰੋਂ ਭਰਾ ਆਉਂਦੇ ਆ, ਜਿੰਨੇ ਆਪਣੇ ਫਾਜ਼ਿਲਕਾ, ਅਬੋਹਰ, ਮੁਕਤਸਰ, ਬਠਿੰਡਾ, ਮਾਨਸਾ, ਇਹ ਸਾਰਾ ਏਰੀਆ ਜਿਹੜਾ ਇੱਥੇ ਅਬੁਲ ਖੁਰਾਣੇ ਸੈਂਟਰ 'ਚ ਟ੍ਰੇਨਿੰਗ ਕਰਨ ਆਉਂਦਾ ਹੈਗਾ। ਅਤੇ ਮੋਗੇ ਵੀ ਟ੍ਰੇਨਿੰਗ ਸੈਂਟਰ ਹੈਗਾ। ਜਿੱਥੇ ਵੀ ਤੁਹਾਨੂੰ ਨੇੜੇ ਲੱਗਦਾ ਟ੍ਰੇਨਿੰਗ ਜ਼ਰੂਰ ਲਓ। ਉਸ ਤੋਂ ਬਾਅਦ ਤੁਸੀਂ ਸਰਕਾਰੀ ਸਕੀਮਾਂ ਦਾ ਲਾਭ ਲੈ ਕੇ ਜਿਹੜਾ ਅੱਗੇ ਆਪਦੇ ਕੰਮ ਨੂੰ ਵਧਾ ਸਕਦੇ ਹੋ, dairy ਫਾਰਮ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ। ਇੱਕ ਵੀਡੀਓ ਆਪਾਂ ਜਿਹੜੀ ਸਪੈਸ਼ਲ ਹੈਗੀ ਅਗਲੀ ਵੀਡੀਓ, ਉਹਦੇ ਵਿੱਚ ਸਾਰੀਆਂ ਸਕੀਮਾਂ ਜਿਹੜੀਆਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ ਵੀ ਕਿਵੇਂ ਟ੍ਰੇਨਿੰਗ ਹੁੰਦੀ ਆ, ਕਿਵੇਂ ਲੋਨ ਮਿਲਦਾ ਹਨਾ, ਸਾਰੀ ਗੱਲਬਾਤ ਆ ਜਿਹੜੀ ਆਪਾਂ ਉਹ ਡਿਟੇਲ ਦੇ ਨਾਲ ਕਰਾਂਗੇ। ਤੇ ਇੱਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਲਿੰਕ ਹੈਗਾ ਵੀਡੀਓ ਦਾ, ਜਿਹਦੇ ਵਿੱਚ ਲੋਨ ਬਾਰੇ ਹਨਾ ਸਾਰੀ ਜਾਣਕਾਰੀ ਦਿੱਤੀ ਹੈ A to Z। ਜਿਹੜੇ ਕਹਿੰਦੇ ਵੀ ਸਾਡਾ ਲੋਨ ਨਹੀਂ ਪਾਸ ਹੁੰਦਾ, ਬੈਂਕ ਵਾਲੇ ਲੋਨ ਨਹੀਂ ਦਿੰਦੇ, ਉਹ ਵੀਡੀਓ ਤਰੀਕੇ ਨਾਲ ਸੁਣ ਲਿਓ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ ਵੀ ਕਿਵੇਂ ਲੋਨ ਲੈਣਾ ਤੇ ਕਿਵੇਂ ਆਪਾਂ ਅਪਲਾਈ ਕਰਨਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਇਹ ਪਹਿਲਾ vlog ਸੀਗਾ, ਜੇ ਕੋਈ ਗਲਤੀ ਰਹਿ ਗਈ ਹੋਵੇ ਤਾਂ ਬਾਈ ਮਾਫ ਕਰਿਓ। ਅਗਲੀਆਂ ਵੀਡੀਓ ਦੇ ਵਿੱਚ ਆਪਾਂ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ ਇਸ ਟ੍ਰੇਨਿੰਗ ਸੈਂਟਰ ਬਾਰੇ ਦਿਖਾਵਾਂਗੇ, ਸਕੀਮਾਂ ਬਾਰੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।